ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ।
ਅਹ ਕੀ ਨਾਮ ਆ ਆਪਣਾ ਜੀ?
Ram Rakha Singh.
ਠੀਕ ਹੈ ਜੀ। ਕਿੰਨਾ ਕਿੰਨੀ ਉਮਰ ਸੀ ਸੰਤਾਲੀ ਦੇ ਵਕਤ ਤੁਹਾਡੀ ਜੀ?
ਉਮਰ ਮੇਰੀ ਤਰਾਨਵੇਂ ਸਾਲ ਹੈਗੀ।
ਇਸ ਵਕਤ ਤਿਰਾਨਵੇਂ ਸਾਲ ਹੈ ਤੁਹਾਡੀ ਉਮਰ।
ਹਾਂ,
ਠੀਕ ਹੈ ਜੀ। ਜਦੋਂ ਉੱਨੀ ਸੌ ਸੰਤਾਲੀ ਹੱਲੇ ਪਏ ਸੀ ਤਾਂ ਕਿੰਨੀ ਉਮਰ ਸੀ ਤੁਹਾਡੀ?
ਪੰਦਰਾਂ ਸਾਲ ਹੋ ਤਕਰੀਬਨ ਵੀ ਨਹੀਂ।
ਅੱਛਾ ਜੀ, ਪੰਦਰਾਂ ਸਾਲ। ਅਗਰ ਤਾਂ ਤੁਹਾਨੂੰ ਯਾਦ ਹੈ ਕੁਝ ਉਸ ਵਕਤ ਦਾ ਕੀ ਹਾਲਾਤ ਸੀ?
ਹਾਲ ਮੇਰੇ ਯਾਦ ਹੈ।
ਹਾਂਜੀ, ਦੱਸ ਸਕਦੇ ਹੋ ਫਿਰ ਸਾਨੂੰ ਤੁਸੀਂ?
ਘੁਮਾਰਾਂ ਦੀ
ਆਪਣੇ ਕੋਈ ਪਿੰਡ ਦੇ ਕੀ ਹਾਲਾਤ ਸੀ ਜਦੋਂ ਸੰਤਾਲੀ ਹੋਏ?
ਆਪਣੇ ਆਪਣੇ ਪਿੰਡ ਵਿੱਚ ਹੱਲੇ ਪਏ ਹੈ, ਲੋਕ ਬਾਹਰ ਦੇ ਆਏ ਹੈ। ਘੁਮਾਰਾਂ ਨੂੰ ਆਪਣੇ ਲੋਕ ਦਾ ਉਹਨਾਂ ਮਾਰ ਨਹੀਂ ਦਿੰਦੇ।
ਅੱਛਾ ਜੀ, ਮਾਰਨ ਨਹੀਂ ਦਿੰਦੇ ਸੀ ਮਤਲਬ।
ਇੱਕ ਤਾਂ ਪਹਿਲਾ ਫਤੂ ਘੁਮਾਰ ਤਾ ਇੱਕ,
ਅੱਛਾ ਜੀ।
ਇੱਕ ਵੀ ਅੱਛਾ ਉਹਦਾ ਨਿਆਣਾ ਨਿੱਕਾ ਕੋਈ ਨਹੀਂ ਥਾ ਫਤੂ ਹੈ।
ਅੱਛਾ ਜੀ।
ਭੁੱਲੀ ਕੁਮਾਰੀ ਉਹਦੀ ਤੀਵੀਂ।
ਅੱਛਾ ਜੀ।
ਕਸ਼ਮੀਰੀ ਦਾ ਇੱਕ, ਉਹਦੇ ਪੰਜ ਪੁੱਤ ਦੇ।
ਅੱਛਾ ਜੀ।
ਕਸ਼ਮੀਰ ਮਰ ਗਿਆ ਤਾਂ ਉਹਦੀ ਕਸ਼ਮੀਰੀ
ਅੱਛਾ ਜੀ।
ਬਹੁਤ ਜਵਾਨ ਤੋਂ ਤਕੜਾ।
ਅੱਛਾ ਜੀ।
ਕਰੀਮਨ ਕਮਾਰੀ ਉਹਦੀ।
ਅੱਛਾ ਜੀ।
ਹੂੰ
ਇੱਥੋਂ ਠੀਕ ਹੈ ਬਾਬਾ ਜੀ, ਇੱਥੋਂ ਗਏ ਵੀ ਆ ਕੁਝ ਪਰਿਵਾਰ ਮੁਸਲਮਾਨਾਂ ਦੇ ਪਾਕਿਸਤਾਨ?
ਹਾਂ, ਗਏ ਹੈ।
ਅੱਛਾ ਜੀ, ਉਹ ਸਹੀ ਸਲਾਮਤ ਚਲੇ ਗਏ ਤੇ ਜੀ?
ਸਹੀ ਸਲਾਮਤ ਚਲੇ, ਉਹਦਾ ਮਾਰਿਆ ਕੋਈ ਨਹੀਂ।
ਅੱਛਾ ਜੀ, ਬਚਾਅ ਸੀ ਉਹਨਾਂ ਦਾ ਉਰੇ।
ਹਾਂ, ਉਹਦਾ ਬਚਾਓ ਕਰ ਸਕਦਾ।
ਠੀਕ ਜੀ। ਕਿਵੇਂ ਕਿਵੇਂ ਦਾ ਮਿਲੋ ਵਰਤੋਂ ਸੀ ਆਪਣੇ ਉਰੇ ਜਿਹੜੇ ਰਹਿੰਦੇ ਸੀ ਉਹਨਾਂ ਭਰਾਵਾਂ ਨਾਲ, ਮੁਸਲਮਾਨਾਂ ਭਰਾਵਾਂ ਨਾਲ?
ਬਹੁਤ ਮੇਰੋਂ ਬਾਤੋਂ ਦੇ ਦਾ ਕਮਾਰ ਤੇ ਵਿਚਾਰੇ ਗਰੀਬ, ਉਹਨਾਂ ਗਧੇ ਵਾਹੁੰਦੇ ਤੇ ਹੈਂ ਆਪਣੇ ਲੋਕ ਉਹਨਾਂ ਨੂੰ ਕੁਛ ਤੇ ਕਹਿੰਦੇ ਕੰਮ ਦਿੰਦੇ ਰਹਿੰਦੇ ਮਾੜਾ ਮੋਟਾ, ਨੌਕਰੀਆਂ ਕਰਦੇ ਛੋਕਰੇ ਛੋਟੇ ਛੋਟੇ ਉਹਨਾਂ ਦੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਜਿਹੜਾ ਕਸ਼ਮੀਰੀ ਘੁਮਾਰ ਉਹਦੇ ਪੰਜ ਛੋਕਰੇ ਤੇ ਬਹੁਤ ਜਵਾਨ ਤਾ, ਉਹ ਵੀ ਮਰ ਗਿਆ। ਫਿਰ ਮੈਨੂੰ ਪਤਾ ਦੱਬਿਆ ਉੱਥੇ।
ਬਸ ਮਤਲਬ ਉਹ ਚਲੇ ਗਏ ਸੀ ਜਿਹੜੇ ਉਰੇ ਤੁਸੀਂ ਇਹਨਾਂ ਦੀ ਗੱਲ ਕਰ ਰਹੇ ਹੋ, ਕਸ਼ਮੀਰੀ ਘੁਮਾਰ ਦੀ?
ਚਲੇ ਗਏ ਤੇ
ਠੀਕ ਹੈ ਜੀ।
ਮਾਨਕਪੁਰ ਚਲੇ ਗਏ, ਮਾਨਕਪੁਰ ਲੈਣ ਵੀ ਗਏ ਤੇ ਉਹਨਾਂ ਨੂੰ।
ਅੱਛਾ ਜੀ।
ਫਿਰ ਆਉਣ ਗਏ ਸਨ ਫਤੂ ਨੇ, ਫਤੂ ਕਹਿੰਦਾ ਸਾਨੂੰ ਮਾਰ ਦੂੰਗੇ ਜਾ ਕੇ।
ਅੱਛਾ ਜੀ।
ਲੋਕ ਪੰਚਾਇਤ ਬਾਗੀ ਦੀ ਸਾਡੇ ਕਰਾਉਂਦੀ ਫਿਰ ਲਿਆਓ ਘੁਮਾਰ ਦਾ ਚੰਗੇ।
ਠੀਕ ਠੀਕ ਹੈ। ਮਾਨਪੁਰ ਚਲੇ ਗਏ ਸੀ ਇੱਥੋਂ ਤੇ ਉੱਥੇ ਤੁਸੀਂ ਲੈਣ ਗਏ ਸੀ ਉਹਨਾਂ ਨੂੰ?
ਹਾਂ ਹਾਂ, ਲੈਣ ਗਏ ਤੇ ਆਏ ਨਹੀਂ।
ਉਹ ਪਰ ਆਏ ਨਹੀਂ ਸੀ, ਉਹਨਾਂ ਨੂੰ ਡਰ ਸੀ ਕਿ ਮਾਰ ਨਾ ਦੇਣ ਲਿਜਾ ਕੇ।
ਹਾਂ, ਆਏ ਨਹੀਂ।
ਠੀਕ ਹੈ ਜੀ। ਤੁਸੀਂ ਤਾਂ ਪਰਿਵਾਰਿਕ ਤੌਰ ਤੇ ਲੈਣ ਗਏ ਸੀ ਉਹਨਾਂ ਨੂੰ।
ਹਾਂ ਹਾਂ ਹਾਂ।
ਠੀਕ ਹੈ। ਜਦੋਂ ਹੱਲੇ ਪਏ ਆ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਹੱਲੇ ਹੋ ਗਏ ਆ, ਕਿ ਭਾਰਤ ਪਾਕਿਸਤਾਨ ਦੀ ਵੰਡ ਹੋ ਗਈ?
ਸਾਨੂੰ ਪਤਾ ਐ ਲੱਗਿਆ, ਤੁਹਾਨੂੰ ਮੈਂ ਦੱਸਦਾ, ਇੱਕ ਸਾਡਾ ਦੋਸਤ ਦਾ ਬੜੀ ਚੁੰਨੀ
ਅੱਛਾ ਜੀ।
ਹਾਵਰ ਸ਼ੇਖ ਦਾ, ਦੁਕਾਨ ਕਰਦਾ ਤਾ ਸਕੂਲ ਕੋਲ, ਬਹੁਤ ਤਕੜੀ ਦੁਕਾਨ।
ਅੱਛਾ ਜੀ।
ਉਹਦਾ ਕਿਹਾ ਸਾਡੀ ਆੜੀ ਸੀ ਬਾਪੂ ਦੀ ਮੇਰੇ ਦੀ।
ਠੀਕ ਹੈ ਜੀ।
ਉਹ ਉਹ ਕਹਿਣ ਲੱਗਿਆ ਦੋ ਸੌ ਰੁਪਇਆ ਦੇ ਗਿਆ ਬਾਪੂ ਦੇ, ਅਸੀਂ ਪਾਲਾ ਪੂਰਾ ਨਾਮ ਤੇ ਉਹਨਾਂ ਦਾ ਦੁਕਾਨ ਦਾ।
ਕਹਿੰਦਾ, ਮੈਂ ਕੱਪੜਾ ਲੈਣ ਚੱਲਦਾ, ਕੱਪੜੇ ਦੀ ਦੁਕਾਨ ਪਾਈ ਦੀ ਸੀ।
ਅੱਛਾ ਜੀ।
ਜਦੋਂ ਆਇਆ ਮੁੜ ਕੇ ਭਗਤ ਮਿਲ ਗਿਆ ਬਾਪੂ ਨੂੰ। ਕਹਿੰਦਾ, ਐਂ ਕਰ ਵੀ ਗੱਡਾ ਲਿਆ, ਕੱਪੜੇ ਮੇਰੀ ਦੁਕਾਨ ਤੇ ਚੱਕ ਕੇ ਤੂੰ ਆਪਣੇ ਘਰ ਗੇਰ ਲੈ, ਅੱਗਾਂ ਲੱਗਣ ਲੱਗ ਗਈਆਂ ਮਾਮਾ ਵਾ ਮਾਰੇ ਕੰਨੇ।
ਅੱਛਾ ਜੀ। ਅੱਛਾ ਜੀ।
ਲੱਗਣ ਲੱਗਣ ਲੱਗ ਗਈਆਂ, ਫੂਕੇ ਦੇਣੇ। ਬਾਪੂ ਕਹਿੰਦਾ ਵੀ ਆਹ ਗੱਲ ਝੂਠ ਹੈ, ਤੇਰੀ ਮੇਰੀ ਆਡੀ ਹੈ, ਚਾਹੇ ਤੇਰਾ ਲੁੱਟਾਂ ਚਾਹੇ ਤੇਰਾ ਛੱਡਾਂ, ਮੈਂ ਤੇਰੀ ਦੁਕਾਨ ਨਹੀਂ ਜਾਂਦਾ।
ਅੱਛਾ ਜੀ, ਪੱਕੀ ਯਾਰੀ ਸੀ ਉਹਨਾਂ ਦੀ?
ਪੱਕੀ।
ਠੀਕ ਹੈ।
ਕਹਿੰਦਾ ਵੀ ਮੈਂ ਨਹੀਂ ਜਾਂਦਾ ਤੇਰੀ ਦੁਕਾਨ ਵਿੱਚ, ਚਾਹੇ ਲੁੱਟਣ ਮੈਂ ਲੋਕ।
ਠੀਕ ਹੈ ਜੀ।
ਵੀ ਤੇਰੀ ਮੇਰੀ ਆੜੀ ਹੈ, ਮੈਂ ਤੇਰੇ ਕੱਪੜੇ ਚੱਕਣ ਜਾਵਾਂ ਹੁਣ?
ਸੱਚੀ ਦੋਸਤੀ ਸੀ। ਕੀ ਨਾਮ ਸੀ?
ਸੱਚੇ ਜਮ।
ਹਾਂ, ਕੀ ਨਾਮ ਸੀ ਉਹਨਾਂ ਦਾ ਜਿਹੜੇ ਮੁਸਲਮਾਨ ਭਰਾ ਸੀ ਉਰੇ, ਜਿਨ੍ਹਾਂ ਦੀ ਤੁਹਾਡੇ ਫਾਦਰ?
ਹਾਫਤ ਹਾਫਿਜ਼ ਹਾਫਿਜ਼ ਸ਼ੇਖ ਸਾਹਿਬ।
ਹਾਂਜੀ, ਹਾਫਿਜ਼। ਠੀਕ ਹੈ ਜੀ। ਤੁਹਾਡੇ ਪਿਤਾ ਜੀ ਦਾ ਨਾਮ ਕੀ ਸੀ?
ਕਿਸ਼ਨ ਸਿੰਘ।
ਠੀਕ ਹੈ ਜੀ। ਦੋਨਾਂ ਦੀ ਬਹੁਤ ਪੱਕੀ ਯਾਰੀ ਸੀ।
ਬਹੁਤ ਪੱਕੀ ਆੜੀ ਦੀ ਬਹੁਤ ਸੌਦੀ।
ਠੀਕ ਠੀਕ ਹੈ। ਮਤਲਬ ਸੰਤਾਲੀ ਤੋਂ ਪਹਿਲਾਂ ਹਾਲਾਤ ਬਹੁਤ ਵਧੀਆ ਸੀ ਸਿੱਖ ਤੇ ਮੁਸਲਮਾਨ ਭਰਾਵਾਂ ਦੇ।
ਹਾਂ, ਬਹੁਤ ਵਧੀਆ। ਜਦ ਮਾਂ ਸਾਡੀ ਜਾਇ ਉਹਦਾ ਬਹੁਤ, ਅਸੀਂ ਸੌਦੇ ਉੱਤੇ ਤੇ ਸਭ
ਅੱ- ਠੀਕ ਹੈ ਜੀ।
ਪਿਆਰ ਬੜਾ ਵਾ ਉਹਦਾ। ਸੇਖ ਹੁੰਦਾ ਉਹਦਾ ਸਿੱਖੇ ਦਾ ਸਮਝ ਸੂਰ ਸਾਲ ਨੂੰ ਕਹਿੰਦਾ, ਸੂਰ ਨੂੰ ਕਿਸੇ ਕਮਾ ਦੋ, ਸਾਰੇ ਗਊ ਦਾ ਕੰਮ ਕਰਦੀ ਆਪਣਾ। ਇਹ ਹੈ ਵਿਚਾਰ ਦਾ ਉਹਦਾ।
ਅੱਛਾ ਜੀ, ਠੀਕ ਹੈ। ਬਾਬਾ ਜੀ, ਜਦੋਂ ਹੋਏ ਆ ਹਾਲਾਤ ਇਹ ਸੰਤਾਲੀ ਦੇ ਮਾੜੇ, ਤਾਂ ਤੁਸੀਂ ਕਿੱਥੇ ਸੀ? ਤੁਸੀਂ ਕੀ ਕਰਦੇ ਸੀ ਉਸ ਵਕਤ?
ਮੈਂ ਤਾਂ ਥਾਂ ਤਾਂ ਇੱਥੇ ਹੀ ਰਹਿੰਦਾ, ਪਰ ਮੈਂ ਮੈਂ ਸਾਂਦੇ ਜਾ ਬਾਗੇ ਦਾ ਕਿਤੇ ਬਾਹਰ।
ਅੱਛਾ ਜੀ, ਕਿੱਥੇ ਗਏ ਹੋਏ ਸੀ ਬਾਹਰ?
ਖੇੜੀ ਖੇੜੀ ਗੰਢਿਆਂ ਦੀ।
ਖੇੜੀ ਖੇੜੀ ਗਏ ਹੋਏ ਸੀ, ਆਪਣੀ ਭੈਣ ਕੋਲ ਗਏ ਹੋਏ ਸੀ।
ਹਾਂ।
ਠੀਕ ਹੈ ਜੀ। ਤੁਹਾਡੀ
ਉੱਥੇ ਉੱਥੇ ਮੈਂ ਜਾਣਦਾ ਕਿਸੇ ਨੂੰ ਨਹੀਂ ਸਾਇਦ ਨੂੰ।
ਜੀ, ਠੀਕ ਹੈ ਜੀ।
ਉਹ ਹਾਲੇ ਕੱਟ ਕੇ ਫਿਰ ਆ ਗਿਆ ਮੁਸਲਮਾਨ ਵੱਡੇ ਗੱਡੀ ਖੜਾ ਕੇ ਗਏ ਦੇ ਪੁਲਾਂ ਕੋਲ।
ਅੱਛਾ ਜੀ।
ਗੱਡੀ ਖੜਾ ਕੇ ਜਦ ਅਸੀਂ ਆਏ ਨਾ ਮੈਂ ਸਭ ਦੇ ਕੇ ਮੇਰੇ ਲੋਕਾਂ ਸੁੱਜੀਆਂ ਪਈਆਂ ਉੱਥੇ, ਇਕੜੇ ਹੀ ਲੋਟ ਪਈ।
ਹਾਂਜੀ।
ਗੱਡੀ ਖੜਵਾ ਦੀ ਲੋਕਾਂ ਨੇ ਗਾਟ ਤੇ ਵੀ ਗੱਡੀ ਖੜਾ ਦੇ ਸਿੱਖਾਂ ਨੇ।
ਅੱਛਾ ਜੀ। ਅੱਛਾ ਜੀ, ਮਤਲਬ ਚਾਰੋਂ ਚੁਫੇਰੇ ਲਾਸ਼ਾਂ ਪਈਆਂ ਸੀ।
ਹਾਂ, ਬਹੁਤ।
ਠੀਕ ਹੈ ਜੀ। ਇਹ ਮਾੜੇ ਲੋਕਾਂ ਨੇ ਕੀਤਾ ਸੀ ਹਾਲਾਤ ਜਿਹੜੇ।
ਇਹ ਮਾੜੇ ਲੋਕਾਂ ਨੇ ਕੰਮ ਕਰੇ, ਜਿਹਨੇ ਲਟਾਈ ਦੇ ਕਰੇ।
ਅੱਛਾ ਜੀ।
ਚੰਗੇ ਲੋਕ ਜਿਹੜੇ ਪਿਆਰ ਆਦਰ ਤਾਂ ਕਰ ਦਿੰਦੇ।
ਉਹਨਾਂ ਨੇ ਤਾਂ ਬਚਾਅ ਕੀਤਾ ਸੀ।
ਹਾਂ, ਬਚਾਓ ਕਰਿਆ ਹੋਰ ਨਾ ਦਾ।
ਹਾਂ। ਕੋਈ ਯਾਰ ਮਿੱਤਰ ਯਾਦ ਹੈ ਉਸ ਵਕਤ ਦਾ ਤੁਹਾਡਾ? ਕਿਸੇ ਦਾ ਨਾਮ ਯਾਦ ਹੈ ਤੁਹਾਡੇ ਨਾਲ ਖੇਡਦੇ ਹੁੰਦੇ ਸੀ ਜੋ?
ਹਾਂ ਹਾਂ, ਹੈਗਾ।
ਕੀ ਨਾਮ ਹੈ ਜੀ?
ਹਾਂ, ਇੱਕ ਨਾ ਕਸ਼ਮੀਰੀ ਦੇ ਛੋਕਰੇ ਬਰਕਤ ਘੂਟੂ ਸਬਰ ਸਰਦਾਰ ਸਾਧੂ ਪੰਜ ਤੇ।
ਅੱਛਾ ਜੀ।
ਜਿਹੜਾ ਸੁਲੇਮਾਨ ਕੁਮਾਰ ਉਹ ਸਾਡੀ ਬਹੁਤ ਖੇਡਦਾ ਵਾ। ਬਰੋਟੇ ਵਿੱਚ ਚੜ੍ਹ ਕੇ ਕੁੜੀ ਚੋਰਦਾ ਨਾ, ਬਰੋਟੇ ਦੇ ਸਿਖਰ ਤੇ ਉਤਰ ਜਾਂਦਾ।
ਠੀਕ, ਤੁਹਾਨੂੰ ਯਾਦ ਆਉਂਦੇ ਉਹ ਪਲ?
ਹਾਂ, ਸਾਡੇ ਜਮਾਂ ਯਾਦ ਹੈ।
ਠੀਕ ਹੈ ਜੀ। ਹੋਰ ਕੁਛ?
ਸਾਡੇ ਪੱਕੀ ਆੜੀ ਦੀ ਗੱਲ।
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹ ਕਹਿਣਾ ਚ
ਅੱਛਾ, ਇੱਕ ਹੁੰਦੇ ਤੇ ਆਪਣਾ ਭੱਠਾ ਲਾਇਆ ਤਾ
ਹਾਂਜੀ।
ਮੁਸਲਮਾਨ ਨੇ ਭੱਠਾ ਤਾਂ ਉਹ ਮੁਸਲਮਾਨ ਤਾਂ ਨੀ ਦੇਖਿਆ ਮੈਂ, ਬਾਪੂ ਨੂੰ ਮੱਥੇ ਕਰਦੇ ਤੇ।
ਠੀਕ ਹੈ ਜੀ।
ਉਹਦੇ ਨਾਂ ਦਾ ਦੇਖ ਖਣੀ ਰਮਜ਼ਾਨ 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 ਕਮਾਤਾ।
ਠੀਕ ਹੈ, ਰਮਜ਼ਾਨ। ਠੀਕ ਹੈ ਜੀ।
ਉੱਥੇ ਰਹਿੰਦਾ ਹੈ, ਪਾੜ ਤੇ ਰਹਿੰਦਾ, ਜਿਹੜੀਆਂ ਪਾੜ ਲੱਗੀ ਪਈ ਹੈ ਕਮਾਲਾਂ ਜਿੱਥੇ ਬਾਹਰ ਬਾਹਰ ਘਰ ਰਹੇ ਨੇ ਕਮਾਲਾਂ ਦੇ, ਉੱਥੇ ਰਹਿੰਦਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਉਹਨੇ ਪਠਾੜਾ ਦਾ ਆਪਣਾ
ਅੱਛਾ ਜੀ।
ਬਸ ਇਹ ਕਮਾਲ ਦਾ ਆਪਣਾ ਦੇਖਦਾ ਤੂੰ, ਸਾਰੇ ਜਾਣਦੇ ਤੇ ਵੀ ਸਾਨੂੰ ਕਮਾਲ ਸਾਡੇ ਰਹਿੰਦੇ ਹੀ ਮਹੱਲੇ ਮਾਤੇ ਕਮਾਲ
ਠੀਕ ਹੈ ਜੀ। ਮਤਲਬ ਤੁਹਾਡਾ ਪੂ- ਪੂਰਾ ਪਿਆਰ ਮੁਹੱਬਤ ਨਾਲ ਰਹਿੰਦੇ ਸੀ।
ਪੂਰੇ ਮੁਹੱਬਤ ਨਾਲ।
ਠੀਕ ਠੀਕ ਹੈ ਬਾਬਾ ਜੀ।